ਸੜਕ ਤੇ ਖਲੋ ਬਾਰਿਸ਼ ਅਤੇ ਗਰਮੀ ਵਿੱਚ ਡਿਊਟੀ ਦੇਣ ਵਾਲੇ ਮੁਲਾਜ਼ਮਾਂ ਨੂੰ ਐਸਐਸਪੀ ਨੇ ਦਿੱਤੀਆਂ ਛਤਰੀਆਂ। ਬਾਰਿਸ਼ ਅਤੇ ਗਰਮੀ ਵਿੱਚ ਸੜਕ ਤੇ ਡਿਊਟੀ ਨਿਭਾਉਣ ਵਾਲੇ ਟ੍ਰੈਫਿਕ ਮੁਲਾਜ਼ਮਾਂ ਅਤੇ ਪੀਸੀਆਰ ਮੁਲਾਜ਼ਮਾਂ ਨੂੰ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਵੱਲੋਂ ਛਤਰੀਆਂ ਵੰਡੀਆਂ ਗਈਆਂ। ਇਸ ਮੌਕੇ ਐਸਐਸਪੀ ਸਾਹਿਬ ਨੇ ਕਿਹਾ ਕਿ ਇਹ ਮੁਲਾਜ਼ਮ ਬੜੀ ਇਮਾਨਦਾਰੀ ਦੇ ਨਾਲ ਸੜਕਾਂ ਤੇ ਆਪਣੀ ਡਿਊਟੀ ਨਿਭਾਉਂਦੇ ਹਨ ਅਤੇ ਕਈ ਵਾਰ ਦੇਖਿਆ ਹੈ ਕਿ ਮੁਲਾਜ਼ਮ ਮੀਂਹ ਵਿੱਚ ਭਿੱਜਦੇ ਹੋਏ ਨਜ਼ਰ ਆਉਂਦੇ ਹਨ ਅਤੇ ਕਦੇ ਧੁੱਪੇ ਖੜੇ ਹੋ ਕੇ ਡਿਊਟੀ ਕਰਦੇ ਦੇਖੇ ਜਾਂਦੇ ਹਨ, ਜਿਸ ਕਰਕੇ ਅੱਜ ਮੁਲਾਜ਼ਮਾਂ ਨੂੰ ਇਹ ਛਤਰੀਆਂ ਵੰਡੀਆਂ ਗਈਆਂ ਤਾਂ ਜੋ ਇਹ ਹੋਰ ਲਗਨ ਦੇ ਨਾਲ ਆਪਣੀ ਡਿਊਟੀ ਕਰ ਸਕਣ ਅਤੇ ਭ- ਭਰਦੇ ਮੀਂਹ ਵਿੱਚ ਤਪਦੀ ਧੁੱਪ ਤੋਂ ਉਹਨਾਂ ਦਾ ਬਚਾਅ ਹੋ ਸਕੇ।
ਅੱਜ ਅ, ਗੁਰਦਾਸਪੁਰ ਪੁਲਿਸ ਵੱਲੋਂ ਈਕੋ ਕੰਜ਼ਰਵ ਫਾਊਂਡੇਸ਼ਨ ਦੇ ਦੁਆਰਾ ਅ, ਇੱਥੇ ਜਿਹੜੀ ਹੈ ਅ, ਜੋ ਅੰਬ੍ਰੇਲਾਜ਼ ਹੈ, ਬੇਸਿਕਲੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਕੀਤਾ ਗਿਆ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇਹ ਸੀਜ਼ਨ ਗਰਮੀ ਦਾ, ਉਮਸ ਦਾ ਤੇ ਬਾਰਿਸ਼ ਦਾ ਹੈਗਾ। ਕਈ ਵਾਰ ਪੁਲਿਸ ਨੂੰ ਜਾਂ ਮੁਲਾਜ਼ਮਾਂ ਨੂੰ ਦਿੱਕਤ ਵੀ ਆਉਂਦੀ ਹੈ ਕਿ ਉਹ ਧੂਪ ਦੇ ਵਿੱਚ ਡਿਊਟੀ ਕਰਦੇ ਹਨ, ਡੀਹਾਈਡਰੇਸ਼ਨ ਹੁੰਦੀ ਹੈ, ਪਸੀਨਾ ਆਉਂਦਾ ਹੈ। ਸੋ ਅ, ਇਹ ਜਸਟ ਇੱਕ ਵੈਲਫੇਅਰ ਮੈਜਰ ਹੈ। ਉਹਨਾਂ ਨੂੰ ਛਤਰੀਆਂ ਡਿਸਟ੍ਰੀਬਿਊਟ ਕੀਤੀ ਗਈ ਹੈ, ਜਿੱਥੇ ਵੀ ਉਹ ਨਾਕੇ ਤੇ ਹੋਣ, ਚਾਹੇ ਅ, ਕੋਈ ਟ੍ਰੈਫਿਕ ਦੀ ਡਿਊਟੀ ਕਰ ਰਿਹਾ, ਤਾਂ ਉਹਨਾਂ ਦੀ ਹੈਲਪ ਦੇ ਲਈ ਹੈਗਾ। ਐਂਡ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਇਕੋ ਕੰਜ਼ਰਵ ਫਾਊਂਡੇਸ਼ਨ ਨੇ ਜਿਹੜਾ ਹੈ ਇੰਨਾ ਸੋਚਿਆ ਮੁਲਾਜ਼ਮਾਂ ਦੇ ਬਾਰੇ। ਸੋ ਔਰ ਇੱਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣੇ ਚਾਹੀਦੇ ਆ। ਔਰ ਡੈਫੀਨੇਟਲੀ ਕਈ ਵਾਰ ਉਹ, ਅ, ਇਹ ਵੀ ਹੁੰਦਾ ਹੈ ਕਿ ਉਹ just because of the weather condition ਹੈ ਨਾ, ਕਈ ਵਾਰੀ ਇਹ ਅ, ਸਾਨੂੰ ਡਿਊਟੀ ਵੀ ਕਰਨੀ ਪੈਂਦੀ ਹੈ ਤੇ ਆਪਣਾ ਬਚ- ਧਿਆਨ ਨਹੀਂ ਰੱਖ ਪਾਉਂਦੇ। ਸੋ ਇਹ ਆਪਣੇ ਵੱਲੋਂ ਇੱਕ ਕੀਤੀ ਗਈ ਪਹਿਲ ਹੈ ਕਿ ਵੀ ਉਹ ਜਿੱਥੇ ਵੀ ਡਿਊਟੀ ਕਰ ਰਹੇ ਹੋਣਗੇ, ਚਾਹੇ ਬਾਰਿਸ਼ ਹੋ, ਚਾਹੇ ਕਿਤੇ ਵੈਦਰ ਦੀ ਕੰਡੀਸ਼ਨ, ਮਤਲਬ ਕਈ ਵਾਰ ਧੂਪ ਬਹੁਤ ਤੇਜ਼ ਹੁੰਦੀ ਹੈ, ਰਿਕਾਰਡ ਟੈਂਪਰੇਚਰ ਚਲੇ ਜਾਂਦੇ ਹਨ, ਤਾਂ ਉਸ ਵੈਦਰ ਦੇ ਵਿੱਚ ਵੀ ਆਪਣੇ ਮੁਲਾਜ਼ਮ ਜਿਹੜੇ ਉਹ ਡਿਊਟੀ ਪ੍ਰੋਪਰਲੀ ਕਰ ਪਾਉਣ। ਸੋ ਉਹਨਾਂ ਦੇ ਲਈ ਇਹ ਸਟੈਪਸ ਲਏ ਗਏ।
ਮੈਂ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਹੜਾ ਨੇ ਆਪਣੇ ਛੋਟੇ ਮੁਲਾਜ਼ਮਾਂ ਦਾ ਖਿਆਲ ਰੱਖਦੇ ਹੋਏ, ਡਿਊਟੀ ਨੂੰ ਦੇਖਦੇ ਹੋਏ, ਗਰਮੀ ਨੂੰ ਦੇਖਦੇ ਹੋਏ, ਉਹਨਾਂ ਦੇ ਵਾਸਤੇ ਜਿਹੜੇ ਨਾ ਛਤਰੀਆਂ ਦਾ ਉਪਰਾਲਾ ਕੀਤਾ ਹੈ। ਇਹਨਾਂ ਕਰਕੇ ਮੈਂ ਐਸਐਸਪੀ ਸਾਹਿਬ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ। ਇਹ ਪੰਜਾਹ ਤੋਂ ਪਚਵੰਜਾ ਮੁਲਾਜ਼ਮ ਸੀ ਇੱਥੇ ਜਿਹੜੇ ਪ੍ਰੈਜ਼ੈਂਟ ਸੀ ਸਾਡੇ, ਉਹਨਾਂ ਨੂੰ ਐਸਐਸਪੀ ਸਾਹਿਬ ਨੇ ਛਤਰੀਆਂ ਦਿੱਤੀਆਂ ਨੇ ਔਰ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਬਾਅਦ ਵਿੱਚ ਦਿੱਤੀਆਂ ਜਾਣਗੀਆਂ ਔਰ ਜਿਹੜੇ ਨਾਕੇ ਆ ਉੱਥੇ ਵੀ ਉਹਨਾਂ ਨੂੰ ਇਹ ਛਤਰੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਬਹੁਤ ਵ- ਵਧੀਆ ਉਪਰਾਲਾ ਤੇ ਉਹ, ਇਹ ਸਹਾਈ ਹੋਣਗੀਆਂ ਜੀ ਡਿਊਟੀ ਦੇ ਵਿੱਚ। ਜਦੋਂ ਗਰਮੀ ਆ ਜਾਂਦੀ ਹੈ ਜਾਂ ਬਾਰਿਸ਼ ਆ ਜਾਂਦੀ ਆ ਤੇ ਮੁਲਾਜ਼ਮ ਜਿਹੜੇ ਡਿਊਟੀ ਵਿੱਚ ਥੋੜ੍ਹਾ ਜਿਹਾ ਇਹ, ਕਿਤੇ ਜਗ੍ਹਾ ਲੱਭਦੀ ਆ ਲੁਕਣ ਦੀ ਵੀ ਬਾਰਿਸ਼ ਤੋਂ, ਉਹ ਛਤਰੀ ਕੋਲ ਹੋਏਗੀ ਤੇ ਟ੍ਰੈਫਿਕ ਮੁਲਾਜ਼ਮ ਜਿਹੜਾ ਚੌਂਕ ਦੇ ਵਿੱਚ ਖਲੋ ਕੇ ਵਧੀਆ ਡਿਊਟੀ ਨਿਭਾ ਸਕੇਗਾ।